ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਇਸ ਵਕਤ ਬਠਿੰਡਾ ਦੇ ਭਾਈ ਕਨ੍ਹਈਆ ਚੌਕ 'ਤੇ ਖੜ੍ਹੇ ਹਾਂ। ਇੱਥੇ ਅੱਜ ਬਠਿੰਡਾ ਪੁਲਿਸ ਨੇ ਇੱਕ ਆਧੁਨਿਕੀਕਰਨ ਦੇ ਵਿੱਚ ਇੱਕ ਨਵਾਂ ਕਦਮ ਰੱਖਿਆ ਹੈ। ਇੱਕ ਹਾਈਟੈਕ ਕਰਨ ਦੇ ਲਈ ਪੁਲਿਸ ਨੂੰ ਇੱਥੇ ਕੈਮਰੇ ਇੰਸਟਾਲ ਕੀਤੇ ਗਏ ਹੈ। ਇਹ ਕੈਮਰੇ ਵੀ ਹੈ ਸੋਲਰ ਪਾਵਰ 'ਤੇ ਆਧਾਰਿਤ ਨੇ, ਸੋਲਰ ਪਾਵਰ ਨਾਲ ਚੱਲਦੇ ਹੈ ਅਤੇ ਇਹ ਨਿਗਰਾਨੀ ਰੱਖਣਗੇ ਹੁਣ ਅਤੇ ਇਹਨਾਂ ਦਾ ਐਕਸੈਸ ਹੈ ਜਿਹੜਾ ਪੁਲਿਸ ਕੋਲੇ, ਅਧਿਕਾਰੀਆਂ ਕੋਲ ਹੋਊਗਾ। ਇਹਨਾਂ ਦੀਆਂ ਕੀ ਖਾਸੀਅਤਾਂ ਨੇ ਹੋਰ ਤੁਹਾਨੂੰ ਦੱਸਦੇ ਹਾਂ, ਕਿਉਂਕਿ Lok Sabha election ਹੁਣ ਨੇੜੇ ਆ, ਇਸ ਕਰਕੇ ਥੋੜ੍ਹੀ ਜਿਹੀ ਸਿਕਿਉਰਿਟੀ ਵਧਾਉਣ ਦੀ ਲੋੜ ਸੀ, ਤਾਂ ਬਠਿੰਡਾ ਪੁਲਿਸ ਨੇ ਇਸ ਕਰਕੇ ਇਹ ਉਪਰਾਲਾ ਕੀਤਾ। ਇਹਨਾਂ ਦੀਆਂ ਤੁਹਾਨੂੰ ਦੱਸਦੇ ਹਾਂ ਕੀ ਕੀ ਖਾਸੀਅਤਾਂ ਨੇ, ਕੀ ਕੀ ਸਪੈਸ਼ਲਿਸਟੀ ਹੈ ਇਹਨਾਂ ਕੈਮਰਿਆਂ ਦੀ। ਸਭ ਤੋਂ ਪਹਿਲਾਂ ਤਾਂ ਕੈਮਰਿਆਂ ਨੂੰ ਓਪਰੇਟ ਕਰਨ ਦੇ ਲਈ ਬਿਜਲੀ ਦੀ ਕੋਈ ਲੋੜ ਨਹੀਂ ਪੈਂਦੀ, ਯਾਨੀ ਕਿ ਸੋਲਰ ਪਾਵਰ 'ਤੇ ਚੱਲਦੇ ਆ। ਸੋਲਰ ਨਾਲ ਚਾਰਜ ਹੋਣ ਤੋਂ ਬਾਅਦ ਇਹ 12 ਤੋਂ 18 ਘੰਟੇ ਦਾ ਬੈਕਅਪ ਰੱਖਦੇ ਆ, ਯਾਨੀ ਕਿ ਜਦੋਂ ਸੂਰਜ ਛਿਪ ਜੂਗਾ ਉਸ ਤੋਂ ਬਾਅਦ ਵੀ 12 ਘੰਟੇ ਤੋਂ 18 ਘੰਟੇ ਤੱਕ ਰਾਤੋਂ ਰਾਤ ਚੱਲ ਸਕਦੇ ਆ, ਪੂਰੀ ਰਾਤ। ਇਹਨਾਂ ਕੈਮਰਿਆਂ ਦੇ ਵਿੱਚ ਇੱਕ ਟਰਾਈਪੋਡ 'ਤੇ ਲਗਾਇਆ ਜਾ ਸਕਦਾ, ਟਰਾਈਪੋਡ 'ਤੇ, ਜਿਹੜੀ ਕਿ ਆਸਾਨੀ ਨਾਲ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ 'ਤੇ ਜੇ ਲਿਜਾਣਾ ਹੋਵੇ ਤਾਂ ਆਸਾਨੀ ਨਾਲ ਲਿਜਾਇਆ ਜਾ ਸਕਦਾ, ਚੱਕ ਕੇ ਲਿਜਾਇਆ ਜਾ ਸਕਦਾ। ਅਤੇ ਚੌਥਾ, ਇਹ ਸਿੰਮ ਪੈਂਦਾ ਇਹਨਾਂ 'ਚ, ਇੱਕ 4G sim ਪੈਂਦਾ, ਜਿਹੜਾ ਕਿ ਵਾਈਫਾਈ ਟੈਕਨੋਲੋਜੀ ਦੀ ਮਦਦ ਨਾਲ ਇਹਨਾਂ ਦੀ ਲਾਈਵ ਫੁਟੇਜ ਜਿਹੜੇ ਅਧਿਕਾਰੀ, ਪੁਲਿਸ ਅਧਿਕਾਰੀ ਹੈ, SSP level ਦੇ, SP level ਦੇ, ਉਹਨਾਂ ਕੋਲੇ ਮੋਬਾਇਲ 'ਤੇ ਐਕਸੈਸ ਹੋਊਗਾ ਇਹ ਕੈਮਰਾ, ਅਤੇ ਨਾਲ ਹੀ Control room ਦੇ ਵਿੱਚ ਵੀ ਇਹਦੀ ਨਿਗਾਹ ਰੱਖੀ ਜਾਊਗੀ ਇਹਨਾਂ ਕੈਮਰਿਆਂ ਦੇ ਵਿੱਚ, ਜਿਹੜੀ ਫੁਟੇਜ ਹੋਊਗੀ ਇਹਨਾਂ ਕੈਮਰਿਆਂ ਦੇ ਵਿੱਚ। ਅਤੇ ਕੈਮਰਿਆਂ 'ਚ ਇੱਕ PTZ ਕੈਮਰੇ ਟੈਕਨੋਲੋਜੀ ਹੈ, ਇਹਨੂੰ ਦੂਰੋਂ ਬੈਠੇ ਹੀ 180 ਡਿਗਰੀ 'ਤੇ ਘੁਮਾਇਆ ਜਾ ਸਕਦਾ, ਯਾਨੀ ਕਿ ਚਾਰੇ ਪਾਸੇ ਜਿੱਥੇ ਵੀ ਕੈਮਰੇ ਇੰਸਟਾਲ ਕੀਤੇ ਗਏ ਆ, ਚਾਰੇ ਪਾਸੇ ਘੁਮਾ ਕੇ ਉੱਥੋਂ ਦੇ ਆਸੇ ਪਾਸੇ ਦੇ ਹਾਲਾਤ ਦੇਖੇ ਜਾ ਸਕਦੇ ਆ। ਅਤੇ ਕੈਮਰਿਆਂ ਦੇ ਵਿੱਚ ਜਿਹੜੀ ਰਿਕਾਰਡਿੰਗ ਹੈ ਉਹ 7 ਦਿਨ ਤੱਕ ਇਹਦੀ CCTV footage ਜਿਹੜੀ ਹੈ ਰਿਕਾਰਡਿੰਗ ਰੱਖੀ ਜਾ ਸਕੂ, ਉਸ ਤੋਂ ਬਾਅਦ ਡਿਲੀਟ ਹੋ ਜਾਊਗੀ। ਅਤੇ ਇਸ ਤੋਂ ਇਲਾਵਾ ਕੈਮਰਿਆਂ ਵਿੱਚ ਆਡੀਓ ਵੀ ਲਾਈਵ ਸੁਣਿਆ ਜਾ ਸਕਦਾ, ਜਿਹੜਾ ਆਸੇ ਪਾਸੇ ਆਡੀਓ ਗੱਲਬਾਤ ਹੁੰਦੀ ਹੈ ਉਹ ਕੈਮਰਿਆਂ 'ਤੇ ਸੁਣੀ ਜਾ ਸਕਦੀ ਹੈ, ਅਧਿਕਾਰੀਆਂ ਦੇ ਕੈਮਰਿਆਂ 'ਤੇ ਚੱਲੂ, ਮੋਬਾਈਲ 'ਤੇ ਚੱਲੂਗੀ। ਅਤੇ ਕੈਮਰਿਆਂ ਵਿੱਚ ਲੱਗੇ ਜਿਹੜੇ ਸਪੀਕਰ ਹੈ ਉਹ Control room ਤੋਂ ਹੀ ਕੈਮਰਿਆਂ ਦੇ ਨਾਲ ਖੜ੍ਹੇ ਜਿਹੜੇ ਮੁਲਾਜ਼ਮ ਹੈਗੇ ਆ ਉੱਥੇ ਕੈਮਰਿਆਂ ਕੋਲੇ, ਉਹਨਾਂ ਨਾਲ ਕਮਿਊਨੀਕੇਟ ਕਰ ਸਕਦੇ ਆ। ਅਤੇ ਅੱਜ ਇਹਨਾਂ ਨੂੰ ਇੰਸਟਾਲ ਕੀਤਾ ਗਿਆ। ਅਤੇ ਇਹਨਾਂ ਦੇ ਫਾਇਦੇ ਕੀ ਕੀ ਆ, ਇਹ ਵੀ ਫਾਇਦੇ ਦੱਸ ਦਿੰਦੇ ਹਾਂ, ਫਾਇਦੇ ਕੀ ਕੀ ਹੋਣਗੇ, ਕਿਉਂਕਿ ਇਲੈਕਸ਼ਨ ਹੈਗੇ, ਇਲੈਕਸ਼ਨ ਦੇ ਵਿੱਚ ਹੁਣ ਡਿਊਟੀਆਂ ਜਿਵੇਂ ਲੱਗੀਆਂ ਹੁੰਦੀਆਂ ਜਗ੍ਹਾ ਜਗ੍ਹਾ 'ਤੇ, ਇਕੱਠ ਹੁੰਦੇ ਆ ਕਿਤੇ ਇਲੈਕਸ਼ਨ ਦੌਰਾਨ, ਕੋਈ ਨਾਕੇ 'ਤੇ ਨਿਗਰਾਨੀ ਰੱਖਣੀ ਹੋਵੇ ਜਾਂ ਕੋਈ ਰੈਲੀ ਹੋਊਗੀ ਜਾਂ ਵੱਡੇ ਹੋਰ ਇਕੱਠ ਹੋਣਗੇ ਜਾਂ ਕਿਸੇ ਐਂਟਰੀ ਗੇਟ 'ਤੇ ਕਰਨਾ ਉਹ ਕਿਸੇ ਸਟੇਜ 'ਤੇ ਗੇਟ 'ਤੇ ਨਿਗਰਾਨੀ ਰੱਖਣ ਦੇ ਲਈ ਵੋਟਾਂ ਦੇ ਨੇ ਜੇ ਸੈਂਸਟਿਵ ਜਿਹੜੇ ਬੂਥ ਹੁੰਦੇ ਆ ਉਹਨਾਂ ਦੇ ਐਂਟਰੀ ਪੁਆਇੰਟ 'ਤੇ ਆਪਾਂ ਇਹ ਜਿਹੜੇ ਕੈਮਰੇ ਆ ਪੁਲਿਸ ਦੁਆਰਾ ਲਗਾਏ ਜਾਣਗੇ, ਤਾਂ ਕਿ ਕੋਈ ਕੋਈ ਅਣਸੁਖਾਵੀਂ ਘਟਨਾ ਨਾ ਉੱਥੇ ਹੋ ਸਕੇ। ਲਾਅ ਐਂਡ ਆਰਡਰ ਦੇ ਵਿੱਚ ਯਾਨੀ ਕਿ ਬਹੁਤ ਹੀ ਸਹਿਯੋਗੀ ਹੋਣਗੇ ਕੈਮਰੇ ਅਤੇ ਸੋਲਰ ਪਾਵਰ ਨਾਲ ਚੱਲਦੇ ਆ ਅਤੇ ਇਹਨਾਂ ਕੈਮਰਿਆਂ 'ਤੇ ਕੋਈ ਬਿਜਲੀ ਦਾ ਖਰਚਾ ਨਹੀਂ। ਨਾਲ ਹੀ ਇਹਨਾਂ ਵਿੱਚ ਜਿਹੜੇ ਲਾਈਵ ਫੁਟੇਜ ਮੋਨੀਟਰਿੰਗ, ਰਿਕਾਰਡਿੰਗ ਅਤੇ ਆਡੀਓ ਰਿਕਾਰਡਿੰਗ ਦੇ ਫੀਚਰ ਮੁਲਾਜ਼ਮਾਂ ਨੂੰ ਚੋਣ ਕਮਿਸ਼ਨਾਂ ਦੀ ਹਦਾਇਤਾਂ ਦੇ ਅਨੁਸਾਰ ਸਹੂਲਤ ਦਾ ਧਿਆਨ ਰੱਖਦੇ ਹੋਏ ਚੈਕਿੰਗ ਕਰਨ ਦੇ ਵਿੱਚ ਮਦਦ ਕਰਨਗੇ। ਅਤੇ ਇਹਨਾਂ ਵਿੱਚ ਪੋਰਟੇਬਿਲਟੀ ਕੈਮਰਿਆਂ ਦੇ ਮੁਤਾਬਿਕ ਸਟੈਂਡ 'ਤੇ ਲੱਗੇ ਆ, ਇੱਕ ਥਾਂ ਤੋਂ ਦੂਜੀ ਥਾਂ 'ਤੇ ਆਸਾਨੀ ਨਾਲ ਲਿਜਾ ਸਕਦੇ ਆ। ਇਸ ਤੋਂ ਇਲਾਵਾ CCTV ਕੈਮਰੇ ਹੋਰ ਵੀ ਥਾਂ 'ਤੇ ਇਸ ਤਰ੍ਹਾਂ ਦੇ ਲਗਾਏ ਜਾ ਰਹੇ ਆ। ਤਾਂ SSP ਸਾਹਿਬ ਇਸ ਮੌਕੇ 'ਤੇ ਪਹੁੰਚੇ ਆ ਅੱਜ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕੀ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ, ਕੈਮਰੇ ਕਿੱਥੇ ਕਿੱਥੇ ਹੋਰ ਲਗਾਏ ਗਏ ਆ, ਤਮਾਮ ਗੱਲਾਂ ਬਾਤਾਂ ਕਰਦੇ ਹਾਂ ਆਪਾਂ ਨਾਲ।
ਇਹ ਜੀ ਸਾਡੀ ਪੰਜਾਬ ਪੁਲਿਸ ਨੂੰ ਜਿਹੜਾ ਕਿ DGP ਸਾਹਿਬ ਵੱਲੋਂ, ਸਾਡੇ ADGP ਸਾਹਿਬ ਵੱਲੋਂ ਮਾਡਰਨਾਈਜ਼ ਕਰਨ ਦੀ ਇੱਕ ਮੁਹਿੰਮ ਹਰ ਸਮੇਂ ਚੱਲਦੀ ਰਹਿੰਦੀ ਹੈ। ਉਹਦੇ ਵਿੱਚ ਇੱਕ ਨਵਾਂ ਉਪਰਾਲਾ ਅਸੀਂ ਕੀਤਾ ਹੈ। ਪੁਲਿਸ ਦੀ ਡਿਊਟੀ ਵੱਖ-ਵੱਖ ਥਾਵਾਂ 'ਤੇ ਲੱਗਦੀ ਹੈ। ਕੋਈ ਧਰਨਾ ਪ੍ਰਦਰਸ਼ਨ ਹੁੰਦਾ ਹੈ, ਕੋਈ ਸ਼ਿਫਟਿੰਗ ਨਾਕਾਬੰਦੀ ਹੁੰਦੀ ਹੈ, ਕੋਈ VVIP rally ਹੁੰਦੀ, ਹਰ ਜਗ੍ਹਾ ਜਾਣਾ ਪੈਂਦਾ ਹੈ। ਤੇ ਜੇ ਕੋਈ ਕੈਮਰਾ ਗੱਡੀ 'ਤੇ ਮਾਊਂਟ ਕਰੀਏ ਤਾਂ ਗੱਡੀ ਹਰ ਜਗ੍ਹਾ ਖੜ੍ਹੀ ਨਹੀਂ ਹੋ ਸਕਦੀ ਤੇ ਨਾਲ ਕੈਮਰੇ ਨਾਲ ਗੱਡੀ ਵੀ ਬੰਨੀ ਜਾਂਦੀ ਹੈ। ਤੇ ਅਸੀਂ ਫਿਰ ਇੱਕ ਪੋਰਟੇਬਲ ਅੱਜ ਇੱਕ ਨਵਾਂ ਕੈਮਰਾ ਲੈ ਕੇ ਆਏ ਹਾਂ। ਦੂਜਾ ਜਿਹੜਾ ਕੈਮਰਾ ਹੁੰਦਾ ਉਹਨੂੰ ਕੋਈ ਬਿਜਲੀ ਪਾਵਰ ਸੋਰਸ ਦੇਣਾ ਪੈਂਦਾ ਸੀਗਾ ਤੇ ਉਹ ਤੋਂ ਵੀ ਰਹਿਤ ਹੈਗਾ। ਇਹ ਸੋਲਰ ਪਾਵਰਡ ਹੈਗਾ, 18 ਘੰਟੇ ਦੀ ਬੈਟਰੀ ਲਾਈਫ ਹੈ ਤੇ ਇਹਨੂੰ ਅਸੀਂ ਇਸ ਸਟੈਂਡ ਤੇ ਮਾਊਂਟ ਕਰਤਾ, ਪੋਰਟੇਬਲ ਹੈ। ਹੁਣ ਜਿੱਥੇ ਮੁਲਾਜ਼ਮ ਸਾਡਾ ਨਾਕਾ ਲਗਾਏਗਾ, ਸ਼ਿਫਟਿੰਗ ਨਾਕਾਬੰਦੀ ਹੈ, ਕੋਈ ਰੈਲੀ ਹੈ, ਇਲੈਕਸ਼ਨ ਦੇ ਦੌਰਾਨ ਜਿਹੜੇ ਨਾਕਾਬੰਦੀ ਚੱਲਦੀ ਹੈ, ਕ੍ਰਿਟੀਕਲ ਪੋਲਿੰਗ ਬੂਥ ਹੈਗੇ, ਵਲਨਰੇਬਲ ਏਰੀਆ ਹੈ, ਹਰ ਥਾਂ ਤੇ ਕੈਮਰਾ ਲਗਾਇਆ ਜਾ ਸਕਦਾ ਹੈ। ਇਹਦੇ ਵਿੱਚ ਡਿਊਅਲ ਕੈਮਰਾ ਹੈਗਾ, ਇੱਕ ਫਿਕਸ ਹੈ, ਇੱਕ PTZ camera ਹੈ ਜਿਹੜਾ 180 ਡਿਗਰੀ ਘੁੰਮ ਸਕਦਾ ਹੈ। ਇਹਦੀ ਖਾਸ ਬਾਤ ਇਹ ਹੈ ਕਿ 4G connectivity ਹੈ, ਵਾਇਰਲੈਸ ਹੈਗਾ। ਇਹਦੀ ਫੁਟੇਜ ਹੁਣ ਸਾਡੇ Control room ਤੇ ਲਾਈਵ ਵੀ ਚੱਲ ਰਹੀ ਹੈ ਤੇ ਅਫਸਰ ਆਪਣੇ ਮੋਬਾਈਲ ਤੇ ਵੀ ਦੇਖ ਸਕਦਾ ਹੈ, ਨਾਲੇ PTZ ਨੂੰ 180 ਡਿਗਰੀ ਰੋਟੇਟ ਕਰਕੇ ਮੁਲਾਜ਼ਮ ਤੇ ਨਿਗਾਹ ਰੱਖ ਸਕਦਾ ਹੈ। ਦੂਜਾ ਇਹਦੇ ਵਿੱਚ ਅਗਲੀ ਗੱਲ ਇਹ ਹੈ ਕਿ ਇਹਦੇ ਵਿੱਚ ਆਡੀਓ ਵੀ ਚੱਲਦੀ ਨਾਲ ਨਾਲ ਤੇ ਮੁਲਾਜ਼ਮ ਕਿਹਦੇ ਨਾਲ ਕੀ ਗੱਲਬਾਤ ਕਰ ਰਿਹਾ ਹੈ ਉਹ ਵੀ ਸਾਨੂੰ ਸੁਣਾਈ ਦਿੰਦੀ ਹੈ। ਇਹਦਾ ਸਾਡੇ ਮੁਲਾਜ਼ਮਾਂ ਨੂੰ ਵੀ ਫਾਇਦਾ ਹੈ ਕਿਉਂਕਿ ਇੱਕ ਤਾਂ ਕੋਈ ਕਿਸੇ ਤਰੀਕੇ ਦਾ ਉਹ ਨਹੀਂ ਕਹਿ ਸਕਦਾ ਕਿ ਮੇਰੀ ਚੈਕਿੰਗ ਇਸ ਤਰੀਕੇ ਨਾਲ ਹੋਈ, ਕਿਉਂ ਨਹੀਂ ਹੋਈ। ਦੂਜਾ ਪਬਲਿਕ ਨੂੰ ਵੀ ਫਾਇਦਾ ਹੈ ਕਿਉਂਕਿ ਜੋ ਵੀ ਚੀਜ਼ ਹੋ ਰਹੀ ਹੈ ਉਹ ਕੈਮਰੇ ਦੀ ਨਿਗਰਾਨੀ ਹੇਠ ਹੋ ਰਹੀ ਹੈ ਤੇ 24 ਘੰਟੇ ਅਸੀਂ ਉਹਦੀ ਮੋਨੀਟਰਿੰਗ ਕਰ ਰਹੇ ਹਾਂ। ਤੇ ਅੱਜ ਇਹ ਪਾਇਲਟ ਪ੍ਰੋਜੈਕਟ ਅਸੀਂ ਇੱਥੋਂ ਸ਼ੁਰੂ ਕੀਤਾ ਹੈ, ਇੱਕ ਨਵਾਂ ਉਪਰਾਲਾ ਹੈ, ਇਹਨੂੰ ਅਸੀਂ ਆਪਣੇ ਜ਼ਿਲ੍ਹੇ 'ਚ ਹੋਰ ਸੰਖਿਆ 'ਚ ਵਧਾਵਾਂਗੇ। ਇਹਦੇ ਵਿੱਚ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਦਾ ਵੀ ਸਾਨੂੰ ਐਨਕਰੇਜਮੈਂਟ ਹੈ, ਉਹਨਾਂ ਦਾ ਵੀ ਉਹ ਹੈਗਾ, ਉਹ ਕਹਿੰਦੇ ਜੀ ਇਹਨੂੰ ਅਸੀਂ ਰੈਪਲੀਕੇਟ ਕਰਾਂਗੇ ਤਾਂ DC ਤੇ ਅਸੀਂ ਮਿਲ ਕੇ ਇਹਨੂੰ ਪੂਰੇ ਆਪਣੇ ਜ਼ਿਲ੍ਹੇ ਦੇ ਵਿੱਚ ਚੋਣਾਂ ਵੇਲੇ ਇੱਕ ਤਿਆਰ ਕਰਕੇ ਤੇ ਚੋਣਾਂ ਤੋਂ ਬਾਅਦ ਵੀ ਇਹਨੂੰ ਵਰਤਾਂਗੇ।
ਬਠਿੰਡੇ ਵਿੱਚ ਕਿੰਨੇ ਕੁ ਕੈਮਰੇ ਲਾਏ ਗਏ ਜੀ?
ਅੱਜ ਇਹ ਪਾਇਲਟ ਸ਼ੁਰੂ ਕੀਤਾ, ਹੋਰ ਕੈਮਰੇ ਸਾਡੇ ਬਣ ਰਹੇ ਹੈ। ਜਿਹੜਾ ਪਹਿਲਾਂ ਇਹ 3 ਦਿਨ ਅਸੀਂ ਚਲਾ ਕੇ ਦੇਖਿਆ ਪ੍ਰੋਜੈਕਟ, ਅਸੀਂ ਪਹਿਲਾਂ ਇਹਦੀ ਰਾਤ ਦੀ ਬੈਟਰੀ ਚੈੱਕ ਕੀਤੀ ਕਿ ਦਿਨੇ ਚਾਰਜ ਹੋ ਕੇ ਰਾਤ ਭਰ ਚੱਲਦਾ ਹੈ ਕਿ ਨਹੀਂ, ਰਾਤ ਭਰ ਇਹਨੇ ਕੰਮ ਕੀਤਾ। ਹੁਣ ਇਹ ਪਾਇਲਟ ਸਕਸੈਸਫੁਲ ਹੈ, ਇਹਨੂੰ ਅਸੀਂ ਹੋਰ ਰੈਪਲੀਕੇਟ ਕਰਨ ਲੱਗੇ ਹਾਂ।
ਜਿਹੜੇ ਸ਼ਰਾਰਤੀ ਅਨਸਰ ਹੈਗੇ ਉਹਨਾਂ ਵਾਸਤੇ ਕਿੰਨਾ ਕੁ ਫਾਇਦੇਮੰਦ ਹੋਇਆ?
ਸਰ, ਕਿੰਨੇ ਕੈਮਰੇ ਲੱਗ ਸਕਦੇ?
ਇਹ ਤਾਂ ਹਰੇਕ ਲਈ ਫਾਇਦਾ ਹੈ, ਦੇਖੋ ਪੁਲਿਸ ਲਈ ਵੀ ਫਾਇਦਾ ਹੈ, ਪਬਲਿਕ ਲਈ ਫਾਇਦਾ ਹੈ, ਸ਼ਰਾਰਤੀ ਅਨਸਰ ਲਈ ਤਾਂ ਨੁਕਸਾਨ ਹੈਗਾ ਸਗੋਂ ਕਿ ਉਹਦੇ ਨਿਗਰਾਨੀ ਬਣੇ।
ਇਹ ਸਰ, ਪੰਜਾਬ 'ਚ ਕੋਈ ਇਸ ਤਰ੍ਹਾਂ ਦੇ ਪਹਿਲਾਂ ਕਿਤੇ ਲੱਗੇ ਕਿਸੇ ਜ਼ਿਲ੍ਹੇ 'ਚ?
ਪਹਿਲਾਂ ਮਾਨਸੇ ਜਦੋਂ ਪਿਛਲੇ ਇਲੈਕਸ਼ਨ ਸੀਗੇ, ਉਦੋਂ ਅਸੀਂ ਮਾਨਸਾ ਦੇ ਵਿੱਚ ਇਸ ਤਰੀਕੇ ਦੇ ਪੋਰਟੇਬਲ ਕੈਮਰਾਜ਼ ਬਣਾਏ ਸੀਗੇ, ਲੇਕਿਨ ਉਹਦੇ ਵਿੱਚ ਇਹ ਸੀਗਾ ਕਿ ਉਹਦੇ ਵਿੱਚ ਤਾਰ ਹੁੰਦੀ ਸੀ, ਉਹਨੂੰ ਅਸੀਂ ਕਨੈਕਟ ਕਰਦੇ ਸੀਗੇ। ਹੁਣ ਟੈਕਨੋਲੋਜੀ ਐਡਵਾਂਸ ਹੋ ਗਈ ਹੈ, ਇਹ ਸੋਲਰ ਸਾਨੂੰ ਮਿਲ ਗਿਆ ਤੇ ਇਹ ਜਿਹੜਾ ਸਟੈਂਡ ਹੈਗਾ, ਇਹ ਵੀ ਅਸੀਂ ਕਾਫੀ ਠੋਸ ਕਰਤਾ ਤਾਂ ਕਿ ਇਹਨੂੰ ਕਿਤੇ ਵੀ ਲਗਾਉਣਾ ਲਾਣਾ ਬਹੁਤ ਈਜ਼ੀ ਹੈ।
ਮੈਂ ਕਹਿ ਸਕਦੇ ਹਾਂ ਵੀ ਪੰਜਾਬ 'ਚ ਇਸ ਤਰ੍ਹਾਂ ਦੇ ਪਹਿਲਾਂ ਨਹੀਂ ਲੱਗੇ ਕਿਤੇ?
ਇਹ ਮੇਰੇ ਖਿਆਲ ਤਾਂ ਇਹ ਪਹਿਲਾ ਉਪਰਾਲਾ ਅਸੀਂ ਕੀਤਾ ਇਸ ਤਰੀਕੇ ਦਾ, ਬਾਕੀ ਤੁਸੀਂ ਚੈੱਕ ਵੀ ਕਰ ਸਕਦੇ।
ਸਰ, ਵੀਡੀਓ ਸਿਰਫ ਕਿ ਆਡੀਓ ਵੀ ਹੈਗੀ ਹੈ?
ਆਡੀਓ ਵੀਡੀਓ ਸਾਰਾ ਕੁਝ ਹੈ ਜੀ। ਇਹਦੇ ਵਿੱਚ ਵੀ 7 ਦਿਨ ਸਟੋਰ ਹੋ ਜਾਂਦੀ ਹੈ, 7 ਤੋਂ 10 ਦਿਨ ਸਟੋਰੇਜ ਹੋ ਜਾਂਦੀ ਹੈ, 12 ਤੋਂ 15 ਘੰਟੇ ਦੀ ਬੈਟਰੀ ਹੈ ਰਾਤ ਦੀ ਤੇ ਅਭੀ ਹੁਣ ਇਸ ਵੇਲੇ ਜਿਹੜੀ ਹੈ ਲਾਈਵ ਚੱਲ ਰਹੀ ਹੈ।
ਐਕਸੈਸ ਸਾਰਾ ਹੋਊਗਾ ਤੁਹਾਡੇ ਕੋਲ?
ਐਕਸੈਸ ਸਾਡੇ ਮੋਬਾਈਲ ਤੇ ਵੀ ਚੱਲ ਰਹੀ ਹੈ ਤੇ Control room ਤੇ ਵੀ ਲਾਈਵ ਚੱਲ ਰਹੀ ਹੈ।
ਸਰ, ਜਿਵੇਂ ਹਾਈ ਸਪੀਡ ਵਹੀਕਲ ਜਾਂਦੇ ਆ, ਉਹਦਾ ਨੰਬਰ ਵੀ ਨੋਟ ਹੋ ਜਾਂਦਾ ਤੇ?
ਉਹ ਤਾਂ ANPR ਕੈਮਰੇ ਹੁੰਦੇ, that is a separate technology, ਲੇਕਿਨ ਉਹ ਭਵਿੱਖ ਦੇ ਵਿੱਚ ਉਹ ਵੀ ਕਰਾਂਗੇ।
ਚਲੋ ਬਈ, thank you so much sir.
ਤਾਂ ਐਸਐਸਪੀ ਸਾਹਿਬ ਨੇ ਦੱਸਿਆ ਕਿ ਸਾਡਾ ਇਹ ਡ੍ਰੀਮ ਪ੍ਰੋਜੈਕਟ ਹੈ, ਪਾਇਲਟ ਪ੍ਰੋਜੈਕਟ ਹੈ। ਇਹਦੇ ਨਾਲ ਇਲੈਕਸ਼ਨ ਦੇ ਦੌਰਾਨ ਸਾਨੂੰ ਬਹੁਤ ਹੈਲਪ ਮਿਲੂਗੀ, ਪੁਲਿਸ ਨੂੰ ਬਹੁਤ ਹੈਲਪ ਮਿਲੂਗੀ ਅਤੇ ਲੋਕਾਂ ਨੂੰ ਬਹੁਤ ਫਾਇਦਾ ਹੋਊਗਾ, ਕਿਉਂਕਿ ਵੱਖ-ਵੱਖ ਸੈਂਸੀਟਿਵ ਜਗ੍ਹਾ 'ਤੇ ਕਿਸੇ ਰੈਲੀਆਂ ਦੇ ਵਿੱਚ ਜਾਂ ਕੋਈ ਵੱਡੇ ਇਕੱਠ ਵਾਲਾ ਹੋਰ ਪ੍ਰੋਗਰਾਮ ਹੁੰਦਾ ਜਾਂ ਫਿਰ ਕਿਸੇ ਐਂਟਰੀ ਪੁਆਇੰਟ 'ਤੇ ਜਾਂ ਫਿਰ ਸੈਂਸਟਿਵ ਜਿਹੜੇ ਬੂਥ ਹੁੰਦੇ ਆ ਇਲੈਕਸ਼ਨ ਦੇ ਦੌਰਾਨ, ਜਿੱਥੇ ਕੋਈ ਚਾਂਸ ਹੁੰਦਾ ਕਿ ਇੱਥੇ ਰੌਲਾ ਪੈ ਸਕਦਾ, ਬੂਥ ਕੈਪਚਰਿੰਗ ਹੋ ਸਕਦੀ ਹੈ, ਉੱਥੇ ਰਿਕਾਰਡਿੰਗ ਲਗਾਤਾਰ ਇਹਦੀ ਜਾਰੀ ਰਹੂਗੀ ਵਿਦ ਆਡੀਓ, ਵਿਦ ਵੀਡੀਓ। ਅਫਸਰਾਂ ਕੋਲ ਐਕਸੈਸ ਇਹਦਾ ਹੋਊਗਾ, ਇਹਨਾਂ ਕੈਮਰਿਆਂ ਦੇ ਵਿੱਚ ਦਾ ਐਕਸੈਸ ਆਫਿਸਰ ਦੇ ਰੈਂਕ ਦੇ ਜਿਹੜੇ ਪੁਲਿਸ ਅਧਿਕਾਰੀ ਨੇ ਉਹਨਾਂ ਦੇ ਮੋਬਾਈਲ 'ਤੇ ਅਤੇ ਇੱਕ Control room ਦੇ ਵਿੱਚ ਇਹਦਾ ਐਕਸੈਸ ਹਰ ਟਾਈਮ ਚੱਲਦਾ ਰਹੂਗਾ। ਬੈਕਅਪ ਵੀ ਇਹਦਾ 12 ਤੋਂ 18 ਘੰਟੇ ਸੋਲਰ ਪਾਵਰ ਚਾਰਜ ਹੋਣ ਤੋਂ ਬਾਅਦ, ਤਾਂ 24 ਘੰਟੇ ਇਹਦਾ ਨਿਗਰਾਨੀ ਰੱਖੀ ਜਾ ਸਕੂਗੀ। ਇਹਦੇ ਨਾਲ ਬਹੁਤ ਹੈਲਪ ਮਿਲੂਗੀ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani TV, ਮੈਂ ਦੇਵਕਰਨ। ਜੈ ਹਿੰਦ, ਜੈ ਭਾਰਤ।